ਸੋ ਕੁਈਨ ਆਫ ਕਾਮੇਡੀ ਮੇਰੇ ਨਾਲ ਮੌ- ਮੌਜੂਦ ਨੇ ਅਨੀਤਾ ਦੇਵਗਨ ਜੀ। ਪ੍ਰੀਮੀਅਰ ਹੈ ਸ਼ਿੰਦਾ ਸ਼ਿੰਦਾ ਨੋ ਪਾਪਾ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਮੂਵੀ ਆ ਰਹੀ ਹੈ ਨੀ ਮੈਂ ਸੱਸ ਕੁੱਟਣੀ।
ਬਿਲਕੁਲ ਬਿਲਕੁਲ, ਸੱਤ ਜੂਨ ਨੂੰ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਲੈ ਕੇ ਆ ਰਹੇ ਹਾਂ ਅਸੀਂ।
ਤੇ ਸ਼ਿੰਦਾ ਸ਼ਿੰਦਾ ਨੋ ਪਾਪਾ ਬਾਰੇ ਪੁੱਛਣਾ ਚਾਹਾਂਗੇ, ਕਿੱਦਾਂ ਦੀ ਮੂਵੀ ਲੱਗੀ, ਕਿ ਇੰਪੈਕਟਫੁਲ ਮੈਸੇਜ ਵੀ ਕਿਤੇ ਨਾ ਕਿਤੇ ਡ੍ਰੌਪ ਕਰਦੀ ਹੈ?
ਬਹੁਤ ਜ਼ਬਰਦਸਤ ਤਰੀਕੇ ਦੇ ਨਾਲ, ਕਿਉਂਕਿ ਮੈਨੂੰ ਲੱਗਦਾ ਹੈ ਕਿ ਫਿਲਮ ਸਿਰਫ ਮੈਸੇਜ ਦੇ ਲਈ ਨਹੀਂ ਬਣਾਈ ਗਈ ਹੈ, ਤਾਂ ਮੈਸੇਜ, ਬਟ ਉਹਨੂੰ ਜਿਸ ਤਰ੍ਹਾਂ ਐਂਟਰਟੇਨਮੈਂਟ ਦਾ ਤੜਕਾ ਲਗਾ ਕੇ ਨਰੇਸ਼ ਜੀ ਨੇ ਪੇਸ਼ ਕੀਤਾ ਔਰ ਜਿਵੇਂ ਛਾਬੜਾ ਜੀ ਨੇ ਉਹਨੂੰ ਡਾਇਰੈਕਟ ਕੀਤਾ, ਜਿਵੇਂ ਡੀਓਪੀ ਨੇ ਉਹਦਾ ਫਿਲਮਾਂਕਣ ਕੀਤਾ ਔਰ ਜਿਸ ਤਰ੍ਹਾਂ ਨਾਲ ਇਹ ਫਿਲਮ ਗਿੱਪੀ ਗਰੇਵਾਲ ਦੇ ਦਿਮਾਗ 'ਚ ਸੀ ਉਹਦੀ ਪ੍ਰੈਜੈਂਟੇਸ਼ਨ ਹੋਈ ਆ, ਉਸ ਚੀਜ਼ ਨੇ ਇਸ ਫਿਲਮ ਦਾ ਕੈਨਵਸ ਬਹੁਤ ਵੱਡਾ ਕਰ ਦਿੱਤਾ ਔਰ ਸਾਰੇ ਕਲਾਕਾਰਾਂ ਨੇ ਇਸ ਫਿਲਮ 'ਚ ਜ਼ਬਰਦਸਤ ਕੰਮ ਕੀਤਾ ਤੇ ਮੈਨੂੰ ਬਹੁਤ ਮਜ਼ਾ ਆਇਆ।
ਤੇ ਲੱਗਦਾ ਜਿਹੜੇ ਮਾਂ-ਬਾਪ ਅੱਜ ਵੀ ਬੱਚਿਆਂ ਨੂੰ ਕੁੱਟਦੇ ਨੇ, ਕਿਤੇ ਨਾ ਕਿਤੇ ਇੱਕ ਮੈਸੇਜ ਵੀ ਡ੍ਰੌਪ ਕਰਦੀ ਹੈ, ਇੰਪੈਕਟ ਵੀ ਛੱਡ ਕੇ ਜਾਂਦੀ ਸੋਸਾਇਟੀ ਤੇ ਲੋਕਾਂ ਦੇ।
ਬਿਲਕੁਲ ਬਿਲਕੁਲ ਬੇਟਾ, ਸਾਨੂੰ ਵਕਤ ਦੇ ਨਾਲ ਚੀਜ਼ਾਂ ਨੂੰ ਸਿੱਖਣਾ ਚਾਹੀਦਾ। ਜਿੱਥੇ ਅਸੀਂ ਗਲਤ ਹਾਂ ਉਸ ਚੀਜ਼ ਨੂੰ ਛੱਡ ਦੇਣਾ ਚਾਹੀਦਾ ਤੇ ਜਿਹੜੀਆਂ ਸਮੇਂ ਦੇ ਹਾਣ ਦਾ ਬਣਨ ਲਈ ਨਵੀਆਂ ਚੀਜ਼ਾਂ ਚਾਹੀਦੀਆਂ ਉਹਨਾਂ ਨੂੰ ਅਪਣਾ ਲੈਣਾ ਚਾਹੀਦਾ।
ਤੇ ਤੁਹਾਡਾ ਐਕਟਿੰਗ ਵਿੱਚ ਫੇਵਰਟ ਜੋਨਰ ਕੀ? ਆਪਾਂ ਹਰ ਕਿਸਮ ਦੇ ਕਿਰਦਾਰ 'ਚ ਦੇਖਿਆ ਤੁਹਾਨੂੰ, ਇਮੋਸ਼ਨਲ ਵੀ ਦੇਖਿਆ, ਕਾਮੇਡੀ ਵੀ ਦੇਖਿਆ, ਤੇ ਜੇਕਰ ਫੇਵਰਟ ਜੋਨਰ ਤੁਹਾਨੂੰ ਪੁੱਛੀਏ ਬੀਇੰਗ ਐਨ ਐਕਟਰਸ, ਉਹ ਕਿਹੜਾ ਹੈ?
ਇਮੋਸ਼ਨਲ। ਮੈਨੂੰ ਹਮੇਸ਼ਾ ਇਮੋਸ਼ਨਲ ਕੰਮ ਕਰਕੇ ਅੱਛਾ ਲੱਗਦਾ, ਕਿਉਂਕਿ ਮੈਨੂੰ ਲੱਗਦਾ ਕਿ ਕਾਮਿਕ ਜ਼ਿਆਦਾ ਹੋ ਗਿਆ ਹੁਣ, ਲੋਕ ਮੇਰਾ ਚਿਹਰਾ ਦੇਖ ਕੇ ਹੱਸਣ ਲੱਗ ਪੈਂਦੇ। ਹੁਣ ਮੈਂ ਚਾਹੁੰਦੀ ਹਾਂ ਕਿ ਇੰਝ ਨਾ ਹੋਵੇ। ਮੈਂ ਵੇਟ ਕਰ ਰਹੀ ਹਾਂ ਕੋਈ ਇਹੋ ਜਿਹੀ ਫਿਲਮ ਹੋਵੇ ਜਿਹਦੇ 'ਚ ਮੈਂ ਬਹੁਤ ਇਮੋਸ਼ਨਲ ਕਿਸੇ ਕਿਰਦਾਰ ਦੇ ਵਿੱਚ ਆਵਾਂ, ਕਿਉਂਕਿ ਅਸੀਂ ਥੀਏਟਰ ਵਾਲੇ ਅਸੀਂ ਹਰ ਤਰ੍ਹਾਂ ਦਾ ਕੰਮ ਕਰ ਸਕਦੇ ਹਾਂ ਨਾ।
ਤੇ ਕੋਈ ਕੰਪਲੀਮੈਂਟ ਮਿਲਿਆ ਹੋਵੇ, ਜਿੱਦਾਂ ਤੁਸੀਂ ਕਿਹਾ ਕਿ ਲੋਕ ਤੁਹਾਡਾ ਫੇਸ ਈਜ਼ੀਲੀ ਰਿਕੋਗਨਾਈਜ਼ ਕਰਦੇ ਨੇ ਕਿ ਤੁਹਾਨੂੰ ਅੰਗਰੇਜ਼ ਫਿਲਮ 'ਚ ਦੇਖਿਆ ਸੀ, ਇਹ ਮੂਵੀ 'ਚ ਦੇਖਿਆ ਸੀ, ਕੋਈ ਐਦਾਂ ਦਾ ਇੰਸੀਡੈਂਟ?
ਬਹੁਤ ਬਹੁਤ ਜ਼ਿਆਦਾ ਨੇ, ਹਜ਼ਾਰਾਂ ਦੀ ਗਿਣਤੀ 'ਚ। ਜ਼ਬਰਦਸਤ।
ਤੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕਿਹੜਾ ਤੁਹਾਨੂੰ ਇੰਟਰਸਟਿੰਗ ਫੈਕਟਰ ਲੱਗਿਆ ਸ਼ਿੰਦਾ ਸ਼ਿੰਦਾ ਨੋ ਨੋ ਪਾਪਾ ਦਾ?
ਉਹੀ ਮਤਲਬ ਕਿ ਅਸੀਂ ਕਈ ਵਾਰੀ ਨਾ ਚੀਜ਼ਾਂ ਨੂੰ ਮਹਿਸੂਸ ਨਹੀਂ ਕਰਦੇ, ਰੂਟੀਨ ਦੇ ਵਿੱਚ ਹੀ ਚਪੇੜਾਂ ਜੜੀ ਜਾਂਦੇ ਹਾਂ, ਬਟ ਉਹ ਚਪੇੜਾਂ ਜਿਹੜੀਆਂ ਨੇ ਇੱਕ ਸੈਂਸਿਟਿਵ ਮਾਈਂਡ ਬੱਚੇ ਦੇ ਦਿਲ ਦੇ ਉੱਤੇ, ਦਿਮਾਗ ਦੇ ਉੱਤੇ ਕਿਵੇਂ ਦਾ ਅਸਰ ਕਰਦੀਆਂ, ਇਹ ਫਿਲਮ ਦਾ ਕਲਾਈਮੈਕਸ ਜਿਹੜਾ ਹੈਗਾ ਉਹਨੇ ਦੱਸਿਆ। ਤੇ ਇਸੇ ਕਰਕੇ ਮੈਨੂੰ ਲੱਗਦਾ ਹੈ ਕਿ ਸ਼ਿੰਦਾ ਸ਼ਿੰਦਾ ਨੋ ਪਾਪਾ ਆਪਣੀ ਗੱਲ ਕਹਿਣ 'ਚ ਪੂਰੀ ਤਰ੍ਹਾਂ ਨਾਲ ਸਫਲ ਹੋਈ ਆ ਔਰ ਇੰਨੀ ਵਧੀਆ ਫਿਲਮ ਦੇਣ ਦੇ ਲਈ ਹੰਬਲ ਮੋਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਮੂਵੀ ਤੋਂ ਬਣਵਾਇਆ ਜੀ ਸੈਕੰਡ ਪਾਰਟ ਲੈ ਕੇ ਆਏ ਨੇ। ਕਈ ਵਾਰ ਇਦਾਂ ਹੁੰਦਾ ਕਿ ਸੈਕੰਡ ਪਾਰਟ 'ਚ ਆਡੀਅੰਸ ਨੂੰ ਹੋਰ ਐਕਸਾਈਟਮੈਂਟ ਹੁੰਦੀ ਕਿ ਪਹਿਲੇ ਪਾਰਟ 'ਚ ਤਾਂ ਅਸੀਂ ਇੰਜੋਏ ਕੀਤਾ, ਸੈਕੰਡ ਪਾਰਟ ਤੋਂ ਕੀ ਐਕਸਪੈਕਟ ਕਰੋ? ਇੱਕ ਟੀਮ ਐਫਰਟ ਹੁੰਦਾ, ਇੱਕ ਟੀਮ ਵਰਕ ਹੁੰਦਾ।
ਜੀ, ਮੋਹਿਤ ਬੜੇ ਸੁਲਝੇ ਹੋਏ ਰਾਈਟਰ ਐਂਡ ਡਾਇਰੈਕਟਰ ਨੇ ਔਰ ਵਧੀਆ ਪ੍ਰੋਡਕਸ਼ਨ ਹਾਊਸ ਹੈ। ਉਹਨਾਂ ਨੂੰ ਪਤਾ ਹੈ ਕਿ ਆਪਣਾ ਸਬਜੈਕਟ ਜਿਹੜਾ ਉਹਨੂੰ ਕਿਸ ਤਰ੍ਹਾਂ ਨਾਲ ਪੇਸ਼ ਕਰਨਾ ਔਰ ਅਸੀਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ। ਮੈਨੂੰ ਬੜੀ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਸੈਕੰਡ ਪਾਰਟ ਬਹੁਤ ਅੱਛਾ ਲੱਗੇਗਾ।
ਅਨੀਤਾ ਜੀ, ਕਦੇ ਚੈਲੰਜ ਫੀਲ ਕੀਤਾ ਤੁਸੀਂ? ਹਾਲਾਂਕਿ ਹਰ ਕਿਸਮ ਦਾ ਕਿਰਦਾਰ, ਜਿੱਦਾਂ ਪਹਿਲਾਂ ਵੀ ਗੱਲ ਕੀਤੀ, ਨਿਭਾ ਚੁੱਕੇ, ਚੈਲੰਜ ਕਦੇ ਫੀਲ ਕੀਤਾ ਜਾਂ ਨੀਡ ਹੀ ਨਹੀਂ ਹੁੰਦੀ?
ਨਹੀਂ, ਮੈਂ ਹਰ ਫਿਲਮ ਜਦੋਂ ਕਰਦੀ ਹਾਂ ਤਾਂ ਮੈਂ ਬਹੁਤ ਡਰੀ ਵੀ ਹੋਈ ਹੁੰਦੀ ਹਾਂ ਔਰ ਮੇਰੇ ਲਈ ਉਹ ਇੱਕ ਚੈਲੰਜ ਵੀ ਹੁੰਦਾ, ਕਿਉਂਕਿ ਮੈਨੂੰ ਜਿਸ ਪੋਜੀਸ਼ਨ 'ਚ ਪਰਮਾਤਮਾ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਹੁਣ ਲਿਆ ਕੇ ਖੜ੍ਹਾ ਕਰ ਦਿੱਤਾ ਨਾ, ਹੁਣ ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਗਈ। ਤਾਂ ਇਸ ਕਰਕੇ ਹਰ ਇੱਕ ਕੰਮ ਜਿਹੜਾ ਤੁਸੀਂ ਫਿਲਮ ਦੀ ਵੀ ਗੱਲ ਛੱਡੋ, ਹਰ ਇੱਕ ਸੀਨ ਕਰਨ ਲੱਗਿਆ ਨਾ ਮੈਨੂੰ ਲੱਗਦਾ ਕਿ ਮੇਰੇ ਲਈ ਚੈਲੰਜ ਆ, ਮੈਂ ਹੋਰ ਜ਼ਿਆਦਾ ਬਿਹਤਰ ਕਰਾਂ।
ਤੇ ਸੱਤ ਜੂਨ ਨੂੰ ਫਿਲਮ ਆ ਰਹੀ, ਜਾਂਦੇ ਜਾਂਦੇ ਆਪਣੇ ਚਾਹ- ਚਾਹੁਣ ਵਾਲੇ ਨੂੰ ਕੀ ਕਹਿਣਾ ਚਾਹੋਗੇ? ਨੀ ਮੈਂ ਸੱਸ ਕੁੱਟਣੀ ਦੋ ਆ ਰਹੀ ਹੈ, ਇੱਕ ਰੋਲਰ ਕੋਸਟਰ ਰਾਈਡ ਆ ਰਹੀ ਹੈ ਪੰਜਾਬੀ ਇੰਡਸਟਰੀ 'ਚ।
ਬਿਲਕੁਲ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਸਿਨੇਮਾ ਘਰਾਂ 'ਚ ਆਇਓ ਐਂਡ I promise ਕਿ ਤੁਹਾਨੂੰ ਫਿਲਮ ਬਹੁਤ ਅੱਛੀ ਲੱਗੇਗੀ ਔਰ ਸ਼ਿੰਦਾ ਸ਼ਿੰਦਾ ਨੋ ਪਾਪਾ ਵੇਖਣ ਜ਼ਰੂਰ ਆਉਣਾ, ਇਹ ਮੈਂ ਕਹਿ ਰਹੀ ਹਾਂ। ਮੈਂ ਬਹੁਤ ਘੱਟ ਕਿਸੇ ਪ੍ਰੀਮੀਅਰ ਸ਼ੋਅ ਤੇ ਆਉਂਦੀ ਹਾਂ, ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਅੱਜ ਆਈ ਹੋਊਂਗੀ, ਬਟ ਬਹੁਤ ਵਧੀਆ ਫਿਲਮ।
ਤਾਂ ਤੁਸੀਂ ਵੀ ਦੇਖੋ, ਅਨੀਤਾ ਦੇਵਗਨ ਜੀ ਨੇ ਕਿਹਾ ਕਿ ਸ਼ਿੰਦਾ ਸ਼ਿੰਦਾ ਨੋ ਪਾਪਾ ਦੇਖਣ ਜਾਓ, ਦਸ ਮਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਇਹਨਾਂ ਦੀ ਮੂਵੀ ਵੀ ਰਿਲੀਜ਼ ਹੋ ਰਹੀ ਨੀ ਮੈਂ ਸੱਸ ਕੁੱਟਣੀ ਦੋ ਸੱਤ ਜੂਨ ਨੂੰ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।